ਬਾਈ ਯਾਰ, ਆਹ ਮੁੰਡਾ ਮੇਰੇ ਕੋਲ ਆਇਆ ਸੀ, ਵਿਚਾਰਾ ਬਹੁਤ ਦੁਖੀ ਸੀ ਤੇ ਇਹਨੂੰ 4 ਮਹੀਨੇ ਹੋ ਗਏ ਕੈਨੇਡਾ ਆਏ ਨੂੰ। ਤੇ ਯਾਰ, ਜੇ ਕੋਈ ਕਿਸੇ ਕੋਲ ਹੈਮਿਲਟਨ ਏਰੀਆ 'ਚ, ਓਕਵਿਲ, ਬਰਲਿੰਗਟਨ ਏਰੀਆ 'ਚ ਕੋਈ ਵੀ ਤਰ੍ਹਾਂ ਦਾ ਕੰਮ ਹੋਵੇ ਹਨਾ ਯਾਰ, ਆਪਾਂ ਨੂੰ ਕੰਮ ਚਾਹੀਦਾ। ਵਿਚਾਰੇ ਨੂੰ 4 ਮਹੀਨੇ ਹੋ ਗਏ ਯਾਰ, ਵਿਚਾਰਾ ਬਹੁਤ ਦੁਖੀ ਜਿਹਾ ਸੀਗਾ। ਤੇ ਜੇ ਕਿਸੇ ਕੋਲ ਵੀ ਕੰਮ ਹੋਵੇ ਤਾਂ ਮੈਨੂੰ ਮੈਸੇਜ ਯਾਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰ ਦਿਓ ਜੇ ਕਿਤੇ ਨੇੜੇ ਤੇੜੇ ਕੰਮ ਹੋਵੇ। ਫੋਰਕਲਿਫਟ ਦਾ ਲਾਇਸੈਂਸ ਵੀ ਬਣਾਇਆ ਬਾਈ ਨੇ ਵਿਚਾਰੇ ਨੇ, ਪਰ ਜੌਬ ਹੀ ਨਹੀਂ ਮਿਲਦੀ ਯਾਰ। ਦੇਖ ਲਓ, ਅੱਜ ਸਵੇਰ ਦਾ ਹੀ ਨਿਕਲਿਆ ਹੋਇਆ। ਜੇ ਕਿਸੇ ਕੋਲ ਹੋਵੇ ਯਾਰ, ਜ਼ਰੂਰ ਦੱਸਿਓ। ਬਾਈ ਯਾਰ, ਆਹ ਮੁੰਡਾ ਮੇਰੇ ਕੋਲ ਆਇਆ ਸੀ, ਵਿਚਾਰਾ ਬਹੁਤ ਦੁਖੀ ਸੀ ਤੇ ਇਹਨੂੰ 4 ਮਹੀਨੇ ਹੋ ਗਏ ਕੈਨੇਡਾ ਆਏ ਨੂੰ। ਤੇ ਯਾਰ, ਜੇ ਕੋਈ ਕਿਸੇ ਕੋਲ ਹੈਮਿਲਟਨ ਏਰੀਆ 'ਚ, ਓਕਵਿਲ, ਬਰਲਿੰਗਟਨ ਏਰੀਆ 'ਚ ਕੋਈ ਵੀ ਤਰ੍ਹਾਂ ਦਾ ਕੰਮ ਹੋਵੇ ਹਨਾ ਯਾਰ, ਆਪਾਂ ਨੂੰ ਕੰਮ ਚਾਹੀਦਾ। ਵਿਚਾਰੇ ਨੂੰ 4 ਮਹੀਨੇ ਹੋ ਗਏ ਯਾਰ, ਵਿਚਾਰਾ ਬਹੁਤ ਦੁਖੀ ਜਿਹਾ ਸੀਗਾ। ਤੇ ਜੇ ਕਿਸੇ ਕੋਲ ਵੀ ਕੰਮ ਹੋਵੇ ਤਾਂ ਮੈਨੂੰ ਮੈਸੇਜ ਯਾਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰ ਦਿਓ ਜੇ ਕਿਤੇ ਨੇੜੇ ਤੇੜੇ ਕੰਮ ਹੋਵੇ। ਫੋਰਕਲਿਫਟ ਦਾ ਲਾਇਸੈਂਸ ਵੀ ਬਣਾਇਆ ਬਾਈ ਨੇ ਵਿਚਾਰੇ ਨੇ, ਪਰ ਜੌਬ ਹੀ ਨਹੀਂ ਮਿਲਦੀ ਯਾਰ। ਦੇਖ ਲਓ, ਅੱਜ ਸਵੇਰ ਦਾ ਹੀ ਨਿਕਲਿਆ ਹੋਇਆ। ਜੇ ਕਿਸੇ ਕੋਲ ਹੋਵੇ ਯਾਰ, ਜ਼ਰੂਰ ਦੱਸਿਓ।